ਬੇਨਤੀ ਇਹ ਹੈ ਕਿ ਡੈਮੋਕ੍ਰੈਟਿਕ ਵੇ ਨਾਲ ਬੈਠ ਕੇ ਤੁਹਾਡੀ ਗੱਲ ਕਰਾ ਦਿੰਨੇ ਆ। ਉਹ ਛੋਟਾ ਵੀਰ ਬਣ ਕੇ ਆ ਜਾ, ਆਪਾਂ ਗੱਲ ਕਰਾ ਦਿੰਨੇ ਆ, ਆ ਜਾ। ਕੀ ਆ?
ਠੀਕ ਨਾ?
ਇਹ ਤਾਂ ਵਾਇਲੈਂਸ ਹੈ ਤੁਸੀਂ ਕਰ ਰਹੇ ਜਿਹੜਾ ਹੈ। ਤੁਸੀਂ ਬੈਠੇ ਹੋ ਆਰਾਮ ਨਾਲ, ਪ੍ਰੋਟੈਸਟ ਕਰ ਲਓ ਜਿਹੜਾ ਕਰਨਾ ਤੁਸੀਂ।
ਦਸ ਦੂਜੇ ਬੈਠੇ ਹੋਏ ਨੇ।
ਅਰੇ ਪਰ ਤੁਸੀਂ ਉੱਪਰ ਕਿ ਪੈਟਰੋਲ ਦੀ ਬੋਤਲ ਲੈ ਕੇ ਖੜੇ ਹੋ ਹੈ।
ਕਿਵੇਂ ਬਣਾ
ਸਾਡਾ ਮਸਲਾ ਹੱਲ ਹੋ ਗਿਆ, ਥੱਲੇ ਆ
ਮਸਲਾ ਤੁਹਾਡਾ ਬੈਠ ਕੇ ਗੱਲ ਕਰੋ ਡੈਮੋਕ੍ਰੈਟਿਕ ਵੇ ਦੇ ਨਾਲ।
ਦਾ ਪੈਣਾ, ਪ੍ਰੈਸ ਦੇ ਵਿੱਚ ਆ ਜਾਓ।
ਇਹ ਵਾਇਲੈਂਸ ਹੈ ਜਿਹੜਾ ਤੁਸੀਂ ਕਰ ਰਹੇ ਹੋ। ਜਦੋਂ ਡੈਮੋਕ੍ਰੈਟਿਕ ਵੇ ਨਾਲ ਗੱਲ ਕਰੋ, ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਪ੍ਰੋਟੈਸਟ ਕਰੋ। ਪੀਸਫੁਲੀ ਬੈਠੇ ਹੋ, ਤੁਹਾਨੂੰ ਕੁਝ ਕਹਿ ਰਿਹਾ ਕੋਈ? ਪੀਸਫੁਲੀ ਬੈਠਣ ਨੂੰ ਕੋਈ ਕੁਝ ਨਹੀਂ ਕਹਿ ਰਿਹਾ, ਬੈਠੋ।
ਪੈਟਰੋਲ ਲੈ ਕੇ ਚੜ੍ਹਨਾ ਪਏਗਾ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਾਰਨ ਜੀ। ਇਹ ਸਾਡੇ ਮਹਿਕਮੇ ਦਾ ਨਿੱਜੀਕਰਨ ਕਰ ਰਹੀ ਆ, ਪ੍ਰਾਈਵੇਟ ਘਰਾਣਿਆਂ ਦੀਆਂ ਗੱਡੀਆਂ ਪਾ ਰਹੇ ਆ, ਕਿਲੋਮੀਟਰ ਸਕੀਮ, ਠੀਕ ਆ। ਮਹਿਕਮੇ ਦੀ ਕੋਈ ਗੱਡੀ ਨਹੀਂ ਪਾਈ। ਸਰਕਾਰ ਨੂੰ 4 ਸਾਲ ਬੀਤ ਚੁੱਕੇ ਆ। ਕੱਚੇ ਮੁਲਾਜ਼ਮਾਂ ਦੇ ਜਿਹੜੀ 12 12 13 13 ਹਜ਼ਾਰ ਦੇ ਨੌਕਰੀ ਕਰਦੇ ਆ, ਉਹ 12 12 13 13 ਹਜ਼ਾਰ ਦਾ ਰੁਜ਼ਗਾਰ ਵੀ ਸਰਕਾਰ ਖੋਹ ਰਹੀ ਆ। ਇਹ ਤੋਂ ਦੁਖੀ ਹੋ ਕੇ ਆਹ ਸਟੈਪ ਚੱਕਣਾ ਪਿਆ।
ਕਿ ਉਹ ਕਰਦੇ ਉਹਨਾਂ ਨੂੰ ਇਹ ਸਖਤ ਕਿਹਾ ਗਿਆ ਹੈ, ਜੇਕਰ ਪ੍ਰਸ਼ਾਸਨ ਕਿਤੇ ਧੱਕਾ ਕਰੂਗਾ, ਉਹ ਆਪਣੇ ਆਪ ਜਿਹੜੇ ਪੈਟਰੋਲ ਪਾ ਕੇ ਆਪਣੇ ਆਪ ਨੂੰ ਅੱਗ ਵੀ ਲਾਉਣਗੇ ਤੇ ਟੈਂਕੀ ਛਲਾਂਗ ਵੀ ਮਾਰਨਗੇ। ਤੇ ਮਹਿਕਮੇ ਵਿੱਚ ਆਪਣੀਆਂ ਮਾਲਕੀ ਦੀ ਬੱਸਾਂ ਪਈਆਂ, ਨਾ ਕਿ ਪ੍ਰਾਈਵੇਟ ਆਪਰੇਟਰਾਂ ਦੀਆਂ ਪਈਆਂ ਨੇ, ਕਿਉਂਕਿ ਪ੍ਰਾਈਵੇਟ ਜਿਹੜੀ ਇੱਕ ਆਪਣੀ ਬੱਸ 35-40 ਲੱਖ ਦੀ ਪੈਂਦੀ ਏ, ਉਹ ਪ੍ਰਾਈਵੇਟ ਆਪਾਂ ਆਪਰੇਟਰ ਨੂੰ 1 ਕਰੋੜ ਦੇ ਕਰੀਬ ਪੈਸੇ ਦਿੰਦੇ ਆ ਤੇ 6 ਸਾਲ ਬਾਅਦ ਬੱਸ ਵੀ ਲੈ ਜਾਂਦਾ ਹੈ। ਦੱਸਣਾ ਚਾਹੁੰਦਾ ਕਿ ਜਿਹੜੇ ਹੁਣ ਟੈਂਡਰ ਦੇ ਵਿੱਚ ਜਦੋਂ ਦੀ ਆਪ ਸਰਕਾਰ ਬਣੀ ਆ, ਸਾਨੂੰ ਜਿਹੜੇ ਮੁਲਾਜ਼ਮ ਹੈ, ਚਾਹੇ ਉਹ ਰੈਗੂਲਰ ਹੈ, ਚਾਹੇ ਕੰਟਰੈਕਟ ਜਾਂ ਆਊਟਸੋਰਸਿੰਗ ਵਾਲੇ ਆ, ਸਾਨੂੰ ਹਰ ਮਹੀਨੇ ਧਰਨਾ ਮੁਜ਼ਾਹਰਾ ਕਰਕੇ ਆਪਣੀ ਤਨਖਾਹ ਲੈਣੀ ਪੈਂਦੀ ਹੈ।
ਬੇਨਤੀ ਇਹ ਹੈ ਕਿ ਡੈਮੋਕ੍ਰੈਟਿਕ ਵੇ ਨਾਲ ਬੈਠ ਕੇ ਤੁਹਾਡੀ ਗੱਲ ਕਰਾ ਦਿੰਨੇ ਆ। ਆ ਜਾਓ, ਉਹ ਛੋਟਾ ਵੀਰ ਬਣ ਕੇ ਆ ਜਾ, ਆਪਾਂ ਗੱਲ ਕਰਾ ਦਿੰਨੇ ਆ, ਆ ਜਾ। ਤੁਹਾਡੀ ਯੂਨੀਅਨ ਥੱਲੇ ਬੈਠੀ ਤਾਂ ਹੈ। ਤੁਸੀਂ ਪ੍ਰੋਟੈਸਟ ਕਰੋ
ਟੈਸਟ ਕਰ ਸਕਦਾ ਆ, ਨਹੀਂ ਕੰਮ ਹੈਗਾ।
ਪੀਸਫੁਲੀ, ਡੈਮੋਕ੍ਰੈਟਿਕ ਵੇ ਨਾਲ ਤੁਸੀਂ ਪ੍ਰੋਟੈਸਟ ਕਰੋ।
ਇਹ ਗੱਲ ਇਹ ਥੋੜਾ ਬੈਠੇ ਨੇ, ਤੂੰ ਵੀ ਆ ਜਾ ਵਿੱਚ, ਠੀਕ ਨਾ?
ਇਹ ਕੀ ਆ? ਇਹ ਤਾਂ ਵਾਇਲੈਂਸ ਹੈ ਤੁਸੀਂ ਕਰ ਰਹੇ ਜਿਹੜਾ ਹੈ। ਤੁਸੀਂ ਬੈਠੇ ਹੋ ਆਰਾਮ ਨਾਲ, ਪ੍ਰੋਟੈਸਟ ਕਰ ਲਓ ਜਿਹੜਾ ਕਰਨਾ ਤੁਸੀਂ।
ਦਸ ਦੂਜੇ ਬੈਠੇ ਹੋਏ ਨੇ।
ਅਰੇ ਪਰ ਤੁਸੀਂ ਉੱਪਰ ਕਿ ਪੈਟਰੋਲ ਦੀ ਬੋਤਲ ਲੈ ਕੇ ਖੜੇ ਹੋ ਹੈ।
ਕਿਵੇਂ ਬਣਾ
ਸਾਡਾ ਮਸਲਾ ਹੱਲ ਹੋ ਗਿਆ, ਥੱਲੇ ਆ।
ਮਸਲਾ ਤੁਹਾਡਾ ਬੈਠ ਕੇ ਗੱਲ ਕਰੋ ਡੈਮੋਕ੍ਰੈਟਿਕ ਵੇ ਦੇ ਨਾਲ।
14 15 45 ਮੀਟਿੰਗਾਂ ਹੋ ਚੁੱਕੀਆਂ, ਸਰਕਾਰ ਨੇ ਕੀ ਮਸਲਾ ਹੱਲ ਕਰਦੀ ਹੈ?
ਉਹ ਆ ਹੌਲੀ ਚੱਲੀ ਜਾਂਦਾ ਤੇਰਾ, ਬਾਕੀ ਸਾਥੀ ਤੇਰੇ ਨਾਲ ਹੀ ਨੇ।
ਪੰਜਾਂ ਮੀਟਿੰਗਾਂ ਕਰਕੇ ਸਰਕਾਰ ਮੁੱਕਰ ਚੁੱਕੀ ਹੈ, ਕੀ ਕਰੀਏ ਜੀ? ਜਦੋਂ ਸਰਕਾਰ ਦੀ ਰੈਲੀ ਤੇ ਜਾਣਾ ਉਦੋਂ
ਔਰ ਛੋਟੇ ਵੀਰੇ,
ਉਹ ਯਾਰ ਰੈਲੀ ਆਪ ਟੈਸਟ ਹੁੰਦਾ ਪਿਆ ਨਾ, ਪ੍ਰੈਸ ਦੇ ਵਿੱਚ ਆ ਜਾਓ।
ਇਹ ਵਾਇਲੈਂਸ ਹੈ ਜਿਹੜਾ ਤੁਸੀਂ ਕਰ ਰਹੇ ਹੋ। ਜਦੋਂ ਡੈਮੋਕ੍ਰੈਟਿਕ ਵੇ ਨਾਲ ਗੱਲ ਕਰੋ, ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਪ੍ਰੋਟੈਸਟ ਕਰੋ। ਪੀਸਫੁਲੀ ਬੈਠੇ ਹੋ, ਤੁਹਾਨੂੰ ਕੁਝ ਕਹਿ ਰਿਹਾ ਕੋਈ? ਪੀਸਫੁਲੀ ਬੈਠਣ ਨੂੰ ਕੋਈ ਕੁਝ ਨਹੀਂ ਕਹਿ ਰਿਹਾ, ਬੈਠੋ।
ਪੰਜਾਂ ਮੀਟਿੰਗਾਂ ਕਰਕੇ ਸਰਕਾਰ ਮੁੱਕਰ ਕੇ ਪ੍ਰੋਟੈਸਟ ਹੀ ਕਰ ਰਹੀ ਹੈ।
ਪੀਸਫੁਲੀ ਬੈਠੇ ਹੋ, ਬੈਠੋ ਪੀਸਫੁਲੀ।
ਪੀਸਫੁਲੀ ਬੈਠੇ, ਕਿਹਨੂੰ ਕੌਣ ਨਹੀਂ ਕਰ ਰਿਹਾ।
ਪੈਟਰੋਲ ਦੀ ਬੋਤਲ ਲੈ ਕੇ ਬੱਸ ਤੇ ਬੈਠਣਾ ਕਿਹੜਾ ਡੈਮੋਕ੍ਰੈਟਿਕ ਵੇ ਹੈ?
ਪੈਟਰੋਲ ਲੈ ਕੇ ਚੜ੍ਹਨਾ ਪਏਗਾ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਾਰਨ ਜੀ। ਇਹ ਸਾਡੇ ਮਹਿਕਮੇ ਦਾ ਨਿੱਜੀਕਰਨ ਕਰ ਰਹੀ ਆ, ਪ੍ਰਾਈਵੇਟ ਘਰਾਣਿਆਂ ਦੀਆਂ ਗੱਡੀਆਂ ਪਾ ਰਹੇ ਆ, ਕਿਲੋਮੀਟਰ ਸਕੀਮ, ਠੀਕ ਆ। ਮਹਿਕਮੇ ਦੀ ਕੋਈ ਗੱਡੀ ਨਹੀਂ ਪਾਈ। ਸਰਕਾਰ ਨੂੰ 4 ਸਾਲ ਬੀਤ ਚੁੱਕੇ ਆ। ਸਰਕਾਰ ਨਾਲ ਪੰਜਾਂ ਮੀਟਿੰਗਾਂ ਹੋ ਚੁੱਕੀਆਂ, ਵਾਅਦੇ ਕਰਕੇ ਮੁੱਕਰ ਰਹੀ ਆ।
ਇਹਨਾਂ ਨੇ ਕਿਹਾ ਜੀ ਮਹਿਕਮੇ ਦੀ ਗੱਡੀ ਪਾਓ, ਮਹਿਕਮੇ ਦੀ ਗੱਡੀ ਪਾਉਣ ਨੂੰ ਤਿਆਰ ਨਹੀਂ। ਕਿਲੋਮੀਟਰ ਸਕੀਮ ਪ੍ਰਾਈਵੇਟ ਘਰਾਣੇ ਦੀਆਂ ਗੱਡੀਆਂ ਪਾ ਰਹੇ ਆ। ਇਸੇ ਕਰਕੇ ਜੋ ਸਾਡਾ ਪ੍ਰਾਈਵੇਟ ਰੁਜ਼ਗਾਰ ਆ, ਪ੍ਰਾਈਵੇਟ ਨੌਕਰੀ ਕਰ, ਇਹਨਾਂ ਦਾ ਵੀ ਬਹਿਸ਼ਕਾਰ ਕੀਤਾ ਜਾ ਰਿਹਾ। ਕੱਚੇ ਮੁਲਾਜ਼ਮਾਂ ਦੀ ਜਿਹੜੀ 12 12 13 13 ਹਜ਼ਾਰ ਦੇ ਨੌਕਰੀ ਕਰਦੇ ਆ, ਉਹ 12 12 13 13 ਹਜ਼ਾਰ ਵਾਲਾ ਰੁਜ਼ਗਾਰ ਵੀ ਸਰਕਾਰ ਖੋਹ ਰਹੀ ਆ। ਇਹ ਨਿੱਜੀਕਰਨ ਕਰ ਰਹੀ ਆ। ਇਹ ਤੋਂ ਦੁਖੀ ਹੋ ਕੇ ਆਹ ਸਟੈਪ ਚੱਕਣਾ ਪਿਆ। ਮੰਗ ਸਾਡੀ ਇਹੀ ਆ, ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ, ਕਿਲੋਮੀਟਰ ਦੇ ਟੈਂਡਰ ਰੱਦ ਕੀਤੇ ਜਾਣ, ਮਹਿਕਮਾ ਆਪਦੀਆਂ ਮਾਲਕੀ ਦੀਆਂ ਬੱਸਾਂ ਪਾਵੇ। ਸਰਕਾਰ ਮੀਟਿੰਗਾਂ ਕਰ ਕਰਕੇ ਮੁੱਕਰਦੀ ਆ ਜੀ। ਇੱਕ ਨਹੀਂ, 54 ਮੀਟਿੰਗਾਂ ਹੋ ਚੁੱਕੀਆਂ ਮੁੱਦੇ ਤੇ। ਸਰਕਾਰ ਵਾਅਦੇ ਕਰਦੀ ਆ, ਪਰ ਥੋੜੇ ਦਿਨਾਂ ਬਾਅਦ ਫੇਰ ਮੁੱਕਰ ਜਾਂਦੀ ਆ। ਜਨਾਬ, ਸਰਕਾਰ ਨੇ ਸਾਨੂੰ ਪਹਿਲਾਂ ਹੀ ਮਾਰ ਚੁੱਕਿਆ, ਇਦੋਂ ਮਰੇ ਹੀ ਚੰਗੇ ਆ। ਤਨਖਾਹ ਸਰਕਾਰ ਨਹੀਂ ਟਾਈਮ ਨਾਲ ਪਾ ਰਹੀ। ਜਦੋਂ ਤਨਖਾਹ ਲੈਣੀ ਆ, ਸਾਨੂੰ ਧਰਨਾ ਮੁਜ਼ਾਹਰਾ ਕਰਨਾ ਪੈਂਦਾ, ਫੇਰ ਤਨਖਾਹ ਪੈਂਦੀ ਆ। ਕਰਿਆਨੇ ਨੇ ਕੋਈ ਦਿਹਾੜੀ ਆ, ਕਰਿਆਨਾ ਨਹੀਂ ਦਿੰਦਾ। ਬੈਠ ਕੇ 54 ਵਾਰੀ ਗੱਲ ਕਰ ਚੁੱਕੇ ਆ ਜੀ, ਕੋਈ ਇਹਦਾ ਸੋਲੂਸ਼ਨ ਨਹੀਂ ਕਰ ਰਹੀ ਸਰਕਾਰ।
ਕੀ ਹੁਣ ਮਾਹੌਲ ਹੈ?
ਮਾਹੌਲ ਹਲੇ ਵੀ ਤਣਾਅਪੂਰਵਕ ਹੈ, ਕਿਉਂਕਿ ਕਿਤੇ ਨਾ ਕਿਤੇ ਸਰਕਾਰ ਧੱਕੇਸ਼ਾਹੀ ਤੇ ਪੂਰੀ ਉਤਰੀ ਹੋਈ ਆ ਕਿ ਸਾਨੂੰ ਮਜਬੂਰਨ ਜੇ ਸਾਡੇ ਸਾਥੀ ਆਪ ਮੁਹਾਰੇ ਹੋ ਕੇ ਆਪਣੇ ਰੁਜ਼ਗਾਰ ਨੂੰ ਬਚਾਉਣ ਵਾਸਤੇ ਟੈਂਕੀਆਂ ਚੜ੍ਹੇ ਆ, ਪੈਟਰੋਲ ਦੇ ਆਪਣਾ ਬੋਤਲਾਂ ਲੈ ਕੇ ਬੱਸਾਂ ਚੜ੍ਹੇ ਆ, ਕਿ ਜੇਕਰ ਕਿਸੇ ਤਰ੍ਹਾਂ ਵੀ ਕੋਈ ਪੁਲਿਸ ਪ੍ਰਸ਼ਾਸਨ ਜਾਂ ਮੈਨੇਜਮੈਂਟ ਧੱਕਾ ਕਰਦੀ ਏ ਤਾਂ ਉਹ ਸਾਥੀ ਕੋਈ ਟੈਂਕੀਆਂ ਤੋਂ ਆ ਤੇ ਛਾਲਾਂ ਮਾਰਨਗੇ ਜਾਂ ਅੱਗ ਲਾਉਣਗੇ। ਅਸੀਂ ਉਹਨਾਂ ਨੂੰ ਵਾਰ-ਵਾਰ ਬੇਨਤੀ ਕਰ ਰਹੇ ਹਾਂ ਕਿ ਚਲੋ ਆਪਣਾ ਜਿਹੜਾ ਹੱਕ ਹੈ ਜਾਂ ਆਪਣਾ ਧਰਨਾ ਮੁਜ਼ਾਹਰਾ ਕਰਕੇ ਆਪਾਂ ਕਰ ਰਹੇ ਹਾਂ, ਇਹ ਗੱਲਾਂ ਨਹੀਂ, ਪਰ ਉਹ ਆਪਣੇ ਆਪ ਮੁਹਾਰੇ ਆਪਣੇ ਰੁਜ਼ਗਾਰ ਨੂੰ ਬਚਾਉਣ ਵਾਸਤੇ ਚੱਲ ਰਿਹਾ। ਜਿਹੜਾ ਸਾਡਾ ਧਰਨਾ ਇਹ ਚੱਲ ਰਿਹਾ, ਪ੍ਰਸ਼ਾਸਨ ਜਾਂ ਪੁਲਿਸ ਆਪਣਾ ਸਾਡੇ ਪੂਰਾ ਦਬਾਅ ਬਣਾ ਰਿਹਾ ਕਿ ਜਿਵੇਂ ਦੂਜੇ ਜ਼ਿਲ੍ਹਿਆਂ 'ਚ ਅਸੀਂ ਧੱਕੇਸ਼ਾਹੀ ਕੀਤੀ, ਤੁਹਾਡੇ 'ਤੇ ਵੀ ਕੀਤੀ ਜਾਊਗੀ। ਚਲੋ ਜੋ ਜੇਲ੍ਹਾਂ ਥਾਣੇ ਆ ਉਹ ਆਮ ਇਨਸਾਨਾਂ ਲਈ ਬਣੇ ਜਾਂਦੇ ਸੰਘਰਸ਼ ਕਰਨ ਵਾਸਤੇ, ਆਪਣੇ ਹੱਕ ਲੈਣ ਵਾਸਤੇ। ਜੇਲ੍ਹਾਂ ਥਾਣੇ ਡਰਦੇ ਨਹੀਂ, ਕਿਉਂਕਿ ਅਸੀਂ ਆਪਣਾ ਰੁਜ਼ਗਾਰ ਬਚਾਉਣ ਲਈ, ਆਪਣੇ ਮਹਿਕਮੇ ਨੂੰ ਬਚਾਉਣ ਲਈ ਜੇ ਲੜ ਰਹੇ ਹਾਂ। ਸਰਕਾਰ ਇੰਨਾ ਡਰ ਚੁੱਕੀ ਹੈ ਕਿ ਸਾਡੇ ਜਿਹੜਾ ਅੱਜ ਸਿਰਫ ਗੇਟ ਰੈਲੀ ਸੀ, ਉਹਨੂੰ ਇਹਨਾਂ ਨੇ ਜਿਹੜਾ ਧਰਨੇ ਦਾ ਰੂਪ ਸਰਕਾਰ ਨੇ ਆਪ ਦਿੱਤਾ ਹੈ। ਜਿਹੜਾ ਮੰਤਰੀ ਸਾਹਿਬ ਕਹਿ ਰਹੇ ਸੀ ਕਿ ਇਹ ਪ੍ਰਾਈਵੇਟ ਆਪਰੇਟਰਾਂ ਨਾਲ ਰਲ ਕੇ ਕਰ ਰਿਹਾ, ਮੰਤਰੀ ਸਾਹਿਬ ਤੁਹਾਨੂੰ ਦੱਸਣਾ ਚਾਹੁੰਦੇ ਅੱਜ ਪ੍ਰਾਈਵੇਟ ਸਾਰੀਆਂ ਬੱਸਾਂ ਡਿਪੂਆਂ ਵਿੱਚ, ਇੱਥੇ ਬੱਸ ਸਟੈਂਡਾਂ ਬੰਦ ਨੇ, ਪਰ ਤੁਹਾਡੀਆਂ ਜਿਹੜੇ ਆਪਦੇ ਤੁਸੀਂ ਪ੍ਰਾਈਵੇਟ ਬੱਸਾਂ ਨੂੰ ਜਿਹੜੇ ਅੱਜ ਬੈਨੀਫਿਟ ਦੇਣ ਵਾਸਤੇ ਇਹ ਧਰਨਾ ਮੁਜ਼ਾਹਰਾ ਕਰਵਾ ਰਹੀ ਹੈ।
ਤੁਹਾਨੂੰ ਗੱਲਬਾਤ ਲਈ ਸੱਦਿਆ, ਗੱਲਬਾਤ ਦਾ ਦੌਰ ਵੀ ਚੱਲ ਰਿਹਾ, ਪਰ ਦੂਜੇ ਪਾਸੇ ਤੁਹਾਡੀ ਇਹ ਮੰਗ ਹੈ ਕਿ ਜਿੰਨਾ ਚਿਰ ਤੁਹਾਡੇ ਸਾਥੀ ਰਿਹਾਅ ਨਹੀਂ ਕੀਤੇ ਜਾਂਦੇ, ਤਦ ਤੱਕ ਇਹ ਸੰਘਰਸ਼ ਹੈ।
ਕਿੰਨੇ ਸਾਥੀ ਫੜੇ ਹੋਏ ਆ?
ਸਾਡੇ 4 ਤੋਂ 5 ਸਾਥੀ ਜਿਹੜੇ ਨਾ ਅੰਡਰਗਰਾਉਂਡ ਕੀਤੇ ਆ, ਅੰਡਰ ਰੋਡ ਤੇ। ਹੁਣ ਜੀਐਮ ਸਾਹਿਬ ਨੇ ਤੇ ਆਪਣੇ ਐਸਪੀ ਸਾਹਿਬ ਨੇ ਮੀਟਿੰਗ ਅੰਦਰ ਚੱਲ ਰਹੀ ਸੀ ਕਿ ਤੁਸੀਂ ਬੱਸ ਸਟੈਂਡ ਦਾ ਗੇਟ ਖੋਲ੍ਹੋ। ਸਾਡੇ ਲਈ ਇਹੀ ਗੱਲ ਕੀਤੀ ਕਿ ਸਾਡੇ ਸਾਥੀ ਜਿਹੜੇ ਚਾਰ ਤੁਸੀਂ ਰਾਉਂਡ ਅਪ ਕੀਤੇ ਆ, ਉਹਨਾਂ ਨੂੰ ਰਿਹਾਅ ਕਰੋ ਤੇ ਜਿਹੜਾ ਅਸੀਂ ਬੱਸ ਸਟੈਂਡ ਦਾ ਗੇਟ ਅਸੀਂ ਖੋਲ੍ਹ ਦਾਂਗੇ, ਪਰ ਸਾਡੀ ਜਿਹੜੀ ਹੜਤਾਲ ਹੈ, ਉਹ ਧਰਨਾ ਉਹ ਜਾਰੀ ਰਹੂਗਾ।
ਪੰਜਾਬ ਲੈਵਲ ਤੇ ਜੇ ਗੱਲ ਕਰੀਏ ਤਾਂ ਹੁਣ ਕੀ ਰੂਪ ਰੇਖਾ ਹੈ?
ਸਾਡੇ ਪੰਜਾਬ ਲੈਵਲ ਤੇ ਇਹੀ ਆ ਕਿ ਜਿੰਨਾ ਚਿਰ ਜਿਹੜਾ ਟੈਂਡਰ ਕਿਲੋਮੀਟਰ ਦਾ ਜਿਹੜਾ ਪ੍ਰਾਈਵੇਟ ਮਹਿਕਮੇ ਨਿੱਜੀਕਰਨ ਜਾ ਰਿਹਾ, ਜਿਹਨੇ ਕੋਲ ਟੈਂਡਰ ਰੱਦ ਨਹੀਂ ਹੁੰਦਾ, ਓਨਾ ਚਿਰ ਇਹ ਸਾਡਾ ਧਰਨਾ ਮੁਜ਼ਾਹਰਾ, ਹੜਤਾਲ ਸਾਡੀ ਜਾਰੀ ਰਹੂਗੀ।
ਮੰਗਾਂ ਕੀ ਹੈ ਪ੍ਰਮੁੱਖ ਤੁਹਾਡੀਆਂ?
ਸਾਡੀਆਂ ਮੰਗਾਂ ਪਹਿਲਾਂ ਤਾਂ ਹੈਗਾ ਕਿ ਅਸੀਂ ਲੰਮੇ ਸਮੇਂ ਤੋਂ ਜਿਹੜਾ ਆਊਟਸੋਰਸਿੰਗ ਤੇ ਕੰਟਰੈਕਟ ਤੇ ਕੰਮ ਕਰ ਰਹੇ ਹਾਂ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਜਿਵੇਂ ਪਿਛਲੇ ਦਿਨਾਂ 'ਚ ਹਾਈ ਕੋਰਟ ਵੱਲੋਂ ਸਾਡੇ ਜਿਹੜੇ ਕੰਟਰੈਕਟਰ ਸਾਥੀ ਕੇਸ ਜਿੱਤ ਕੇ ਆਏ ਨੇ ਕਿ ਉਹਨਾਂ ਨੂੰ ਪੂਰੇ ਬੈਨੀਫਿਟਸ ਨਾਲ ਰੈਗੂਲਰ ਕੀਤਾ ਜਾਵੇ, ਪਰ ਮੈਨੇਜਮੈਂਟ ਤੇ ਸਰਕਾਰ ਉਹਨਾਂ ਨੂੰ ਹੀ ਰੈਗੂਲਰ ਕਰਨ ਵਾਲੇ ਪਾਸੇ ਨਹੀਂ ਜਾ ਰਹੀ, ਹਾਈ ਕੋਰਟ ਦੇ ਆਰਡਰ ਨੂੰ ਨਹੀਂ ਮੰਨ ਰਹੀ। ਸਾਡੀਆਂ ਮੰਗਾਂ ਇਹੀ ਹੈ ਕਿ ਸਾਡੇ ਜਿੰਨੇ ਵੀ ਸਾਥੀ ਜਿਹੜੇ ਕੰਟਰੈਕਟ ਤੇ ਆ, ਉਹਨਾਂ ਰੈਗੂਲਰ ਤੇ ਆਊਟਸੋਰਸਿੰਗ ਕੰਟਰੈਕਟ ਕਰਕੇ ਤੇ ਮਹਿਕਮੇ ਵਿੱਚ ਆਪਣੀਆਂ ਮਾਲਕੀ ਬੱਸਾਂ ਪਈਆਂ, ਨਾ ਕਿ ਪ੍ਰਾਈਵੇਟ ਆਪਰੇਟਰਾਂ ਦੇ ਪਈਆਂ ਨੇ, ਕਿਉਂਕਿ ਪ੍ਰਾਈਵੇਟ ਜਿਹੜੀ ਇੱਕ ਆਪਣੀ ਬੱਸ 35-40 ਲੱਖ ਦੀ ਪੈਂਦੀ ਏ, ਉਹ ਪ੍ਰਾਈਵੇਟ ਆਪਾਂ ਆਪਰੇਟਰ ਨੂੰ 1 ਕਰੋੜ ਦੇ ਕਰੀਬ ਪੈਸੇ ਦਿੰਦੇ ਆ ਤੇ 6 ਸਾਲ ਬਾਅਦ ਬੱਸ ਵੀ ਲੈ ਜਾਂਦਾ ਹੈ। ਦੱਸਣਾ ਚਾਹਣਾ ਕਿ ਜਿਹੜੇ ਹੁਣ ਟੈਂਡਰ ਦੇ ਵਿੱਚ ਜਦੋਂ ਦੀ ਆਪ ਸਰਕਾਰ ਬਣੀ ਆ, ਸਾਨੂੰ ਜਿਹੜੇ ਮੁਲਾਜ਼ਮ ਹੈ, ਚਾਹੇ ਉਹ ਰੈਗੂਲਰ ਹੈ, ਚਾਹੇ ਕੰਟਰੈਕਟ ਜਾਂ ਆਊਟਸੋਰਸਿੰਗ ਵਾਲੇ ਆ, ਸਾਨੂੰ ਹਰ ਮਹੀਨੇ ਧਰਨਾ ਮੁਜ਼ਾਹਰਾ ਕਰਕੇ ਆਪਣੀ ਤਨਖਾਹ ਲੈਣੀ ਪੈਂਦੀ ਆ। ਜੇਕਰ ਕਿਲੋਮੀਟਰ ਬੱਸਾਂ ਪੈ ਗਈਆਂ ਤਾਂ ਮਹਿਕਮੇ ਨਿੱਜੀਕਰਨ, ਮਹਿਕਮੇ ਖਤਮ ਵਾਲੇ ਪਾਸੇ ਚਲੇ ਜਾਣਗੇ ਤੇ ਸਾਰੀ ਜਿਹੜੇ ਵਰਕਰ ਜਾਂ ਰੈਗੂਲਰ ਸਟਾਫ ਵੀ ਹੈ, ਉਹ ਤਨਖਾਹਾਂ ਤੋਂ ਵਾਂਝਾ ਰਹਿ ਜਾਊਗਾ।
ਜਿਵੇਂ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਲਾਈ ਹੋਈ ਹੈ, ਲੱਗਦਾ ਹੈ ਕਿ ਕਿਤੇ ਨਾ ਕਿਤੇ ਤੁਹਾਡੇ ਨਾਲ ਧੱਕੇਸ਼ਾਹੀ ਵੀ ਹੋ ਸਕਦੀ?
ਹਾਂ, ਸਾਨੂੰ ਪੂਰਾ ਹੈਗਾ ਕਿ ਇਹ ਸਾਡੇ ਨਾਲ ਧੱਕੇਸ਼ਾਹੀ ਕਰਨਗੇ, ਤਾਂ ਹੀ ਸਾਡੇ ਸਾਥੀ ਉੱਪਰ ਟੈਂਕੀ ਤੇ ਚੜ੍ਹੇ ਆ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਕੋਈ ਵੀ ਇਹੋ ਗਲਤ ਕਦਮ ਨਾ ਚੱਕਿਆ ਜੇ ਕਿ ਜਿੰਦੇ ਕਰਕੇ, ਕਿਉਂਕਿ ਇਹ ਜਿਹੜੇ ਧਰਨੇ ਮੁਜ਼ਾਹਰੇ ਚੱਲਦੇ ਰਹਿਣੇ ਆ ਤੇ ਜੇ ਉਹ ਟੈਂਕੀ ਉਹ ਕਰਦੇ, ਉਹਨਾਂ ਨੂੰ ਇਹ ਸਖਤ ਕਿਹਾ ਗਿਆ ਹੈ, ਜੇਕਰ ਪ੍ਰਸ਼ਾਸਨ ਕਿਤੇ ਧੱਕਾ ਕਰੂਗਾ, ਉਹ ਆਪਣੇ ਆਪ ਜਿਹੜੇ ਪੈਟਰੋਲ ਪਾ ਕੇ ਆਪਣੇ ਆਪ ਨੂੰ ਅੱਗ ਵੀ ਲਾਉਣਗੇ ਤੇ ਟੈਂਕੀ ਛਾਲਾਂ ਵੀ ਮਾਰਨਗੇ।
ਜਿਵੇਂ।